ਸਵਾਗਤ ਹੈ। ਤਾਂ ਉੱਥੇ ਪੰਜਾਬ ਸਰਕਾਰ ਦੇ ਵੱਲੋਂ ਪ੍ਰਵਾਸੀ ਪੰਜਾਬੀਆਂ ਦੇ ਨਾਲ ਮਿਲਣੀ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਦੇ ਤਹਿਤ ਅੱਜ ਧਾਰਕਲਾ ਤਹਿਸੀਲ ਦੇ ਚਮਰੌੜ ਪੱਤਣ ਯਾਨੀ ਕਿ ਮਿੰਨੀ ਗੋਆ ਵਿਖੇ ਪ੍ਰਵਾਸੀ ਪੰਜਾਬੀਆਂ ਦੇ ਨਾਲ ਇੱਕ ਵਿਸ਼ੇਸ਼ ਪ੍ਰੋਗਰਾਮ ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ। ਤੇ ਇਸ ਮਿਲਣੀ ਦੇ ਵਿੱਚ ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਪ੍ਰਵਾਸੀ ਪੰਜਾਬੀਆਂ ਨੇ ਵੀ ਹਿੱਸਾ ਲਿਆ ਹੈ। ਦੱਸਦੇ ਕਿ ਮੁੱਖ ਮੰਤਰੀ ਮਾਨ ਨੇ ਕਿਹਾ ਹੈ ਕਿ ਅੱਜ ਤੋਂ ਅਸੀਂ ਪੰਜਾਬ ਦੇ ਵਿੱਚ ਪ੍ਰਵਾਸੀ ਪੰਜਾਬੀਆਂ ਦੇ ਲਈ ਐਨ ਆਰ ਆਈ ਮਿਲਣੀ ਸ਼ੁਰੂ ਕਰਨ ਜਾ ਰਹੇ ਹਾਂ। ਇਸ ਦੇ ਵਿੱਚ ਐਨ ਆਰ ਆਈ ਦੇ ਮਸਲਿਆਂ ਅਤੇ ਸ਼ਿਕਾਇਤਾਂ ਦਾ ਨਿਪਟਾਰਾ ਕੀਤਾ ਜਾਵੇਗਾ। ਤਾਂ ਉੱਥੇ ਪਹਿਲਾਂ ਐਨ ਆਰ ਆਈ ਮਿਲਣੀ ਅਸੀਂ ਪਠਾਨਕੋਟ ਦੇ ਪਿੰਡ ਚਮਰੌੜ ਮਿੰਨੀ ਗੋਆ ਦੇ ਵਿੱਚ ਰੱਖੀ ਹੈ, ਤਾਂ ਜੋ ਬਾਹਰ ਵਸਦੇ ਪੰਜਾਬੀਆਂ ਨੂੰ ਰੰਗਲੇ ਪੰਜਾਬ ਦੇ ਕੁਝ ਵੱਖਰੇ ਰੰਗ ਵੀ ਦਿਖਾਏ ਜਾਣ। ਜਿੱਦਾਂ ਕਿ ਪੇਕੇ ਘਰ ਪੰਜਾਬ ਦੇ ਵੱਲੋਂ ਸਾਰੇ ਐਨ ਆਰ ਆਈਜ਼ ਨੂੰ ਜੀ ਆਇਆਂ ਨੂੰ। ਤੇ ਇਸ ਮੌਕੇ ਤੇ ਐਨ ਆਰ ਆਈ ਮੰਤਰੀ ਕੁਲਦੀਪ ਧਾਲੀਵਾਲ ਨੇ ਕਿਹਾ ਕਿ ਪੰਜਾਬ ਦੇ ਵਿੱਚ ਕੁਝ ਅਜਿਹੀਆਂ ਥਾਵਾਂ ਨੇ ਜਿਸ ਨੂੰ ਐਨ ਆਰ ਆਈ ਨਹੀਂ ਜਾਣਦੇ, ਜਿਸ ਦੇ ਲਈ ਇਹ ਮਿਲਣੀ ਰੱਖੀ ਗਈ ਹੈ।
ਜਲੰਧਰ ਕੋਈ ਆਇਆ ਐਨ ਆਰ ਆਈ, ਉਹਨੇ ਆਖਿਆ ਪਲਾਟ ਦੇਖਿਆ ਜੀ ਆਪਣਾ, ਬੜਾ ਵਧੀਆ ਸ਼ਾਨਦਾਰ ਪਲਾਟ ਹੈ ਆਪਣਾ, ਬੜੀ ਪੌਸ਼ ਕਲੋਨੀ 'ਚ। ਜਦੋਂ ਗਿਆ ਉੱਥੇ ਬੜੀ ਸ਼ਾਨਦਾਰ ਕੋਠੀ ਬਣੀ ਹੋਈ, ਉੱਤੇ ਲਿਖਿਆ ਵੀ ਹੋਇਆ ਡੀਐਸਪੀ ਫਲਾਨਾ ਸਿੰਘ। ਤੇ ਉਹਨੇ ਬੈਲ ਮਾਰੀ, ਨਿਕਲੇ ਬਾਹਰ, ਕਹਿੰਦਾ ਹਾਂਜੀ ਦੱਸੋ। ਕਹਿੰਦਾ ਜੀ ਮੈਂ ਮੇਰੇ ਕੋਲ ਨਕਸ਼ਾ ਵੀ ਹੈ, ਆਹ ਪਲਾਟ ਜਿਹੜਾ ਹੈ ਇੰਨੇ ਨੰਬਰ ਨੌ ਸੌ ਉਨਾਹਠ ਨੰਬਰ ਜਿਹੜਾ ਹੈ ਇਹ ਮੇਰਾ ਹੈ। ਕਹਿੰਦਾ ਮੈਂ ਤੁਹਾਨੂੰ ਕਿਹਨੂੰ ਕਹਿੰਦਾ? ਕਹਿੰਦਾ ਤੇ ਵੀ ਮੇਰਾ ਹੈ। ਕਹਿੰਦਾ ਸਰ ਕੋਠੀ, ਕਹਿੰਦਾ ਫਿਰ ਮੇਰੀ ਕੋਠੀ ਥੱਲੇ ਆ ਗਿਆ ਹੋਣਾ ਫਿਰ। ਹੁਣ ਪੁਲਿਸ ਚ ਹੈ, ਕੌਣ ਪੰਗਾ ਲਵੇ ਜੀ। ਬੜੇ ਪਲਾਟ ਤੁਹਾਡੇ ਏਦਾਂ ਕੋਠੀਆਂ ਥੱਲੇ ਆ ਗਏ ਯਾਰ, ਸਹੀ ਹੈ ਨਾ? ਹੁਣ ਉਹ ਪਲਾਟ ਕੋਠੀਆਂ ਸਮੇਤ ਤੁਹਾਨੂੰ ਦਵਾਉਣੇ ਨੇ, ਕੋਠੀ ਵੀ ਨਾਲ ਆਊਗੀ ਹੁਣ ਵਿਆਜ ਚ। ਕਮਾਲ। Love you two, love you three. ਆਹੀ ਪਿਆਰ ਹੈ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ, ਆਹੀ ਪਿਆਰ ਹੈ ਜਿਹੜਾ ਵਿਰੋਧੀਆਂ ਨੂੰ ਬੋਲਣ ਨਹੀਂ ਦਿੰਦਾ। ਥੋੜਾ ਜਿਹਾ ਬੋਲਦੇ ਨੇ ਲੋਕ ਗਾਲਾਂ ਕੱਢਣ ਲੱਗ ਜਾਂਦੇ। ਸੋ ਵੀਰੋ ਮੈਨੂੰ ਮਸਲਿਆਂ ਦਾ ਪਤਾ, ਮੈਂ ਥੱਲੋਂ ਆਇਆ, ਮੈਂ ਧਰਤੀ ਤੋਂ ਆਇਆ ਜੀ, ਮੈਂ ਗਰਾਊਂਡ ਤੋਂ ਆਇਆ, ਬਲਕਿ ਗਰਾਊਂਡ ਤੋਂ ਵੀ ਥੱਲੋਂ ਆਇਆ। ਮੈਨੂੰ ਇੱਕ ਪੱਤਰਕਾਰ ਨੇ ਪੁੱਛਾ ਆਪ ਬਹੁਤ ऊंचाई पर चले गए। मैं कहा अच्छा जी, आपको डर नहीं लगता? मैंने कहा किस बात से? कहीं नीचे आ गए तो? ਮੈਂ ਕਿਹਾ ਜੀ ਤੀਹ ਤੀਹ ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ, ਉਦੋਂ ਥੱਲੇ ਤਾਂ ਪਾਣੀ ਹੈ ਜੀ ਬਸ। ਹੁਣ ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਹੈ, ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਹੈ। ਡਰ ਲੱਗਦਾ ਹੈ ਬਸ ਇੱਕ ਰੱਬ ਤੋਂ ਡਰ ਲੱਗਦਾ ਹੈ, ਪਰਮਾਤਮਾ ਤੋਂ ਡਰ ਲੱਗਦਾ ਹੈ ਕਿ ਹੰਕਾਰ ਨਾ ਆ ਜੇ, ਉਹਨੂੰ ਮੰਨ ਕੇ ਸਮੱਤ ਬਖਸ਼ੇ ਸਾਨੂੰ ਕੰਮ ਕਰਨ ਦਾ ਬਲ ਬਖਸ਼ੇ ਸਾਨੂੰ, ਹੋਰ ਨਹੀਂ ਕਿਸੇ ਤੋਂ ਡਰ ਲੱਗਦਾ। ਸੋ ਮੈਂ ਬਹੁਤ ਸਾਰੀਆਂ ਇਨਵੈਸਟਮੈਂਟ ਮੀਟਿੰਗਸ ਕੀਤੀਆਂ ਨੇ ਪੰਜਾਬ 'ਚ ਪਿਛਲੇ ਬਾਈ ਮਹੀਨਿਆਂ 'ਚ। ਆਪ ਗਿਆ ਖੁਦ, ਚੇਨਈ ਗਿਆ, ਹੈਦਰਾਬਾਦ ਗਿਆ, ਬੈਂਗਲੌਰ ਗਿਆ, ਮੁੰਬਈ ਗਿਆ, ਦਿੱਲੀ ਅੰਬੈਸਡਰਸ ਨੂੰ ਮਿਲਿਆ। ਰੀਸੈਂਟਲੀ ਹਜੇ ਹਫ਼ਤਾ ਪਹਿਲਾਂ ਹੀ ਇਟਲੀ ਦੇ, ਬ੍ਰਾਜ਼ੀਲ ਦੇ, ਸਪੇਨ ਦੇ, ਆਸਟ੍ਰੇਲੀਆ ਦੇ, ਯੂਕੇ ਦੇ ਅੰਬੈਸਡਰਸ ਨੂੰ ਮਿਲਿਆ ਮੈਂ ਕਿ ਤੁਸੀਂ ਕੀ ਕਰ ਸਕਦੇ ਹੋ ਦੱਸੋ, ਆਪਾਂ ਕੰਮ ਕਰੀਏ ਪੰਜਾਬ ਨਾਲ ਮਿਲ ਕੇ। ਕੋਈ ਬਿਜ਼ਨਸ ਓਪਰਚੁਨਿਟੀ ਕਿਹੜੀਆਂ ਕਿਹੜੀਆਂ, ਤੁਸੀਂ ਕਿਹੜੇ ਏਰੀਏ 'ਚ ਕਿਹੜੇ ਸਪੈਸ਼ਲਿਸਟ, ਕਿਹੜੇ ਏਰੀਏ ਦੇ, ਸਾਰੇ ਨਾਲ ਗੱਲ ਕਰੋ। ਖੇਤੀ ਦੀ ਪ੍ਰੋਸੈਸਿੰਗ ਤੇ ਕਰਨਾ ਹੈ, ਐਜੂਕੇਸ਼ਨ 'ਚ ਕਰਨਾ ਹੈ, ਸਟੀਲ 'ਚ ਕਰਨਾ ਹੈ, ਕਿੱਥੇ ਕਰਨਾ? ਮੈਨੂੰ ਚਾਅ ਹੈ, ਮੈਨੂੰ ਇਸ ਗੱਲ ਦਾ ਚਾਅ ਹੈ, ਜੇ ਕੋਈ ਬੰਦਾ ਮੈਨੂੰ ਕਹੇ ਕਿ ਮੈਂ ਮਿਲਣਾ ਚਾਹੁੰਦਾ ਜੀ, ਇੰਨੇ ਪੈਸੇ ਲਾਊਗਾ ਤੇ ਪੰਜ ਸੌ ਬੰਦੇ ਨੂੰ ਕੰਮ ਦੇਊਗਾ, ਮੈਂ ਉਹਨੂੰ ਕਹਿਣਾ ਟਾਈਮ ਮੈਨੂੰ ਨਾ ਪੁੱਛੋ, ਟਾਈਮ ਉਹਨੂੰ ਪੁੱਛੋ ਕਦੋਂ ਮਿਲ ਸਕਦਾ। ਨਾਲੇ ਪੰਜ ਸੌ ਨਹੀਂ ਯਾਰ, ਸੱਤ ਸੌ ਬੰਦੇ ਨੂੰ ਕੰਮ ਦੇ। ਜੇ ਦੋ ਯੂਨਿਟਾਂ ਦੀ ਪਰਮਿਸ਼ਨ ਲੈਣ ਆਇਆ, ਮੈਂ ਤਿੰਨ ਯੂਨਿਟਾਂ ਦੀ ਦਊਂਗਾ, ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਕੰਮ ਦੇ ਦੇ ਬਸ। ਇਹ ਕਰਨਾ ਜੀ ਔਰ ਹੋ ਰਿਹਾ ਹੈ। ਮੈਂ ਕੋਈ ਤੁਸੀਂ ਪਹਿਲਾਂ ਵੀ ਐਨ ਆਰ ਆਈ ਸੰਮੇਲਨਾਂ ਚ ਆਉਂਦੇ ਰਹੇ ਹੋਵੋਗੇ, ਬੜੇ ਬੜੇ ਮੈਰਿਜ ਪੈਲਸਾਂ ਚ ਕਰ ਲੈਂਦੇ ਆ, ਉੱਥੇ ਬੋਲ ਕੇ ਚਲੇ ਜਾਂਦੇ ਆ ਤੇ ਬਾਅਦ ਚ ਕਹਿੰਦੇ ਨੇ ਉੱਥੇ ਆ ਜਿਓ, ਚੰਡੀਗੜ੍ਹ ਆ ਜਿਓ। ਤੇ ਚੰਡੀਗੜ੍ਹ ਹਿਸਾਬ ਕਿਤਾਬ ਕਰਦੇ ਹੁੰਦੇ ਸੀ ਵੀ ਹਾਂ ਐਂ ਕਰ ਜਿਓ, ਨਹੀਂ ਤਾਂ ਐਂ ਹੋ ਜੂ। ਸੋ ਇਸ ਕਰਕੇ ਅੱਜ ਵਾਲਾ ਫੰਕਸ਼ਨ ਅਸੀਂ ਇੱਥੇ ਰੱਖਿਆ। ਚੁਰੰਜਾ ਸਕੁਅਰ ਕਿਲੋਮੀਟਰ ਦੀ ਲੇਕ ਹੈ, ਸਾਢੇ ਚਾਰ ਸੌ ਫੁੱਟ ਗਹਿਰੀ ਹੈ ਔਰ ਸਾਰੀ ਪੰਜਾਬ ਕੋਲੇ ਹੈ। ਔਰ ਇਹਦੇ ਮਿੰਨੀ ਗੋਆ ਕਹਿੰਦੇ ਆ, ਇਹਦੇ ਚ ਸੋਲਾਂ ਕਿਲੋਮੀਟਰ ਦਾ ਇੱਕ ਆਈਲੈਂਡ ਹੈ।